ਕੀ ਤੁਸੀਂ ਜਾਣਦੇ ਹੋ ਕੋਹਿਨੂਰ ਹੀਰਾ ਨੂੰ ਕੱਟਿਆ ਕਿਉਂ ਗਿਆ ਅਤੇ ਇਸ ਨੂੰ ਅੱਜ ਤੱਕ ਕਿੰਨੇ ਰਾਜਿਆਂ ਨੇ ਜਿੱਤਿਆ ਤੇ ਅੱਜ ਕੱਲ੍ਹ ਇਹ ਕੋਹਿਨੂਰ ਦਾ ਹੀਰਾ ਹੈ ਕਿੱਥੇ? Mahrajranjit Singh ਜੀ ਦੁਆਰਾ ਡੋਲੇ ਤੇ ਬੰਨਿਆ ਜਾਣ ਵਾਲਾ ਕੋਹਿਨੂਰ ਹੀਰਾ ਅੰਗਰੇਜ਼ਾਂ ਤੱਕ ਕਿਵੇਂ ਪਹੁੰਚ ਗਿਆ? ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਜਾਣਕਾਰੀਆਂ ਇਸ ਹੀਰੇ ਨਾਲ ਸੰਬੰਧਿਤ ਤੁਹਾਨੂੰ ਇਸ ਵੀਡੀਓ ਵਿੱਚ ਮਿਲਣਗੀਆਂ। ਸੋ ਚਲੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਕੋਹਿਨੂਰ ਦਾ ਹੀਰਾ ਦੁਨੀਆ ਦੇ ਬੇਸ਼ਕੀਮਤੀ ਵਸਤੂਆਂ ਵਿੱਚੋਂ ਇੱਕ ਹੈ। ਇਸ ਹੀਰੇ ਦੀ ਕੀਮਤ ਨਹੀਂ ਲਗਾਈ ਜਾ ਸਕਦੀ। ਜਿਸ ਕੋਲ ਇਸ ਨੂੰ ਜਿੱਤਣ ਦੀ ਤਾਕਤ ਹੁੰਦੀ ਸੀ, ਇਹ ਹੀਰਾ ਉਸ ਕੋਲ ਜਾਂਦਾ ਸੀ। ਪੁਰਾਣੇ ਰਾਜਿਆਂ ਦੇ ਸਮੇਂ ਦੁਨੀਆ ਦੀਆਂ ਸਭ ਤੋਂ ਪੁਰਾਣੀਆਂ ਹੀਰੇ ਦੀਆਂ ਖਾਨਾਂ ਇੰਡੀਆ ਵਿੱਚ ਸਨ, ਜਿੱਥੇ ਬੇਸ਼ਕੀਮਤੀ ਹੀਰੇ ਨਿਕਲਦੇ ਸੀ। ਕੋਹਿਨੂਰ ਦਾ ਹੀਰਾ ਵੀ ਭਾਰਤ ਦੀ ਗੋਲਕੰਡਾ ਖਾਨ ਵਿੱਚੋਂ ਨਿਕਲਿਆ ਸੀ। ਕਹਿੰਦੇ ਹਨ ਹੀਰੇ ਦੇ ਨਾਲ ਇੱਕ ਸ਼ਰਾਪ ਵੀ ਜੁੜਿਆ ਹੋਇਆ ਹੈ ਕਿ ਇਸ ਹੀਰੇ ਨੂੰ ਪਾਉਣ ਵਾਲਾ ਤਬਾਹ ਹੋ ਜਾਏਗਾ। ਇਤਿਹਾਸਕਾਰ ਮੰਨਦੇ ਹਨ ਕਿ ਇਸ ਤਰ੍ਹਾਂ ਹੁੰਦਾ ਵੀ ਰਿਹਾ ਹੈ। ਜੇਕਰ ਹੁਣ ਆਪਾਂ ਹੀਰੇ ਦਾ ਇਤਿਹਾਸ ਦੇਖੀਏ ਤਾਂ ਜਦੋਂ ਇਹ ਹੀਰਾ ਖਾਨ ਵਿੱਚੋਂ ਮਿਲਿਆ ਤਾਂ ਇਸ ਨੂੰ ਉਸ ਸਮੇਂ ਦੇ ਰਾਜੇ ਸ਼ਾਹਜਹਾਨ ਨੂੰ ਦਿੱਤਾ ਗਿਆ। ਉਸ ਸਮੇਂ ਤੱਕ ਇਹ ਹੀਰਾ ਆਪਣੇ ਕੁਦਰਤੀ ਰੂਪ ਵਿੱਚ ਸੀ, ਪਰ ਸ਼ਾਹਜਹਾਨ ਨੇ ਇਸ ਹੀਰੇ ਦੀ ਚਮਕ ਨੂੰ ਹੋਰ ਵਧਾਉਣ ਲਈ ਇਸ ਹੀਰੇ ਨੂੰ ਇਟਲੀ ਦੇ ਇੱਕ ਜੌਹਰੀ ਨੂੰ ਦਿੱਤਾ। ਉਸ ਜੌਹਰੀ ਨੇ ਇਸ ਹੀਰੇ ਨੂੰ ਬਾਹਰੋਂ ਤਰਾਸ਼ ਕੇ ਇਸ ਦੀ ਚਮਕ ਨੂੰ ਹੋਰ ਵਧਾਇਆ। ਤਰਾਸ਼ਣ ਤੋਂ ਪਹਿਲਾਂ ਇਹ ਹੀਰਾ ਸੱਤ ਸੌ ਤਰਾਨਵੇਂ ਕੈਰਟ ਦਾ ਮੰਨਿਆ ਜਾਂਦਾ ਹੈ, ਜੋ ਬਾਅਦ ਵਿੱਚ ਇੱਕ ਸੌ ਛਿਆਸੀ ਕੈਰਟ ਦਾ ਰਹਿ ਗਿਆ ਅਤੇ ਸ਼ਾਹਜਹਾਂ ਤੋਂ ਬਾਅਦ ਇਹ ਹੀਰਾ ਔਰੰਗਜ਼ੇਬ ਕੋਲ ਆਇਆ ਤੇ ਔਰੰਗਜ਼ੇਬ ਦੀ ਮੌਤ ਤੋਂ ਬਾਅਦ ਇਹ ਹੀਰਾ ਉਸਦੇ ਪਰਿਵਾਰ ਕੋਲ ਕਾਫੀ ਸਮੇਂ ਤੱਕ ਰਿਹਾ ਅਤੇ ਪਰਿਵਾਰ ਤੋਂ ਬਾਅਦ ਇਹ ਹੀਰਾ ਨਾਦਰ ਸ਼ਾਹ ਕੋਲ ਗਿਆ, ਜਦੋਂ ਉਸਨੇ ਦਿੱਲੀ ਉੱਪਰ ਕਬਜ਼ਾ ਕਰ ਲਿਆ। ਇਸ ਤੋਂ ਬਾਅਦ ਇਹ ਹੀਰਾ ਅਹਿਮਦ ਸ਼ਾਹ ਅਬਦਾਲੀ ਨੇ ਖੋਹ ਲਿਆ। ਇਸ ਹੀਰੇ ਨੂੰ ਕੋਹਿਨੂਰ ਹੀਰੇ ਦਾ ਨਾਮ ਵੀ ਨਾਦਰ ਸ਼ਾਹ ਨੇ ਹੀ ਦਿੱਤਾ ਸੀ। ਉਸਨੇ ਇਹ ਹੀਰਾ ਜੰਗ ਵਿੱਚ ਜਿੱਤ ਲਿਆ ਸੀ। ਇਹ ਹੀਰਾ ਜਿੱਤਣ ਤੋਂ ਕੁਝ ਦਿਨ ਬਾਅਦ ਹੀ ਨਾਦਰ ਸ਼ਾਹ ਵੀ ਮਾਰਿਆ ਗਿਆ। ਅਹਿਮਦ ਸ਼ਾਹ ਅਬਦਾਲੀ ਕੋਲੋਂ ਇਹ ਹੀਰਾ ਸ਼ਾਹ ਸ਼ੁਜਾ ਕੋਲ ਆ ਗਿਆ। ਇੱਕ ਵਾਰ ਜਦੋਂ ਸ਼ਾਹ ਸ਼ੁਜਾ ਸ਼੍ਰੀਨਗਰ ਆਇਆ ਤਾਂ ਉੱਥੇ ਦੇ ਰਾਜੇ ਜੁਬਾਰ ਖਾਨ ਨੂੰ ਜਦੋਂ ਪਤਾ ਲੱਗਾ ਕਿ ਦੁਨੀਆ ਦਾ ਸਭ ਤੋਂ ਕੀਮਤੀ ਹੀਰਾ ਸ਼ਾਹ ਸ਼ੁਜਾ ਕੋਲ ਹੈ, ਤਾਂ ਉਸ ਨੂੰ ਅਠਾਰਾਂ ਸੌ ਸਤਾਰਾਂ ਵਿੱਚ ਸ਼ੇਰਗੜ੍ਹੀ ਵਿੱਚ ਕੈਦ ਕਰ ਲਿਆ। ਸ਼ਾਹ ਸ਼ੁਜਾ ਨੇ ਇਹ ਹੀਰਾ ਲੁਕਾ ਕੇ ਰੱਖਿਆ ਸੀ। ਸ਼ਾਹ ਸ਼ੁਜਾ ਦੀ ਘਰਵਾਲੀ ਨੂੰ ਜਦੋਂ ਪਤਾ ਲੱਗਿਆ ਕਿ ਉਸਦੇ ਪਤੀ ਨੂੰ ਕੈਦ ਕਰ ਲਿਆ ਹੈ, ਤਾਂ ਉਹ Mahrajranjit Singh ਜੀ ਕੋਲ ਪਹੁੰਚੀ ਅਤੇ ਦੱਸਿਆ ਕਿ ਮੇਰਾ ਪਤੀ ਸ਼੍ਰੀਨਗਰ ਦੇ ਸ਼ੇਰਗੜ੍ਹੀ ਵਿੱਚ ਕੈਦ ਹੈ ਤੇ ਜੇਕਰ ਤੁਸੀਂ ਮੇਰੇ ਪਤੀ ਨੂੰ ਉੱਥੋਂ ਛੁਡਾ ਦਿਓ ਤਾਂ ਮੈਂ ਤੁਹਾਨੂੰ ਦੁਨੀਆ ਦਾ ਸਭ ਤੋਂ ਕੀਮਤੀ ਹੀਰਾ ਕੋਹਿਨੂਰ ਦਿਆਂਗੀ। ਜਿਸ ਤੋਂ ਬਾਅਦ Mahrajranjit Singh ਜੀ ਨੇ ਦੋ ਵਾਰ ਸ਼੍ਰੀਨਗਰ ਤੇ ਹਮਲਾ ਕੀਤਾ। ਪਹਿਲੀ ਵਾਰ ਜਦੋਂ ਹਮਲਾ ਕੀਤਾ ਤਾਂ ਉਸ ਸਮੇਂ ਬਰਫ਼ ਪਈ ਹੋਈ ਸੀ, ਹਮਲੇ ਨੂੰ ਉਸ ਸਮੇਂ ਰੋਕਣਾ ਪਿਆ। ਫਿਰ ਦੂਸਰੀ ਵਾਰ ਗਰਮੀਆਂ ਵਿੱਚ ਹਮਲਾ ਕੀਤਾ ਗਿਆ। ਉਸ ਸਮੇਂ ਉਹਨਾਂ ਦੇ ਨਾਲ ਹਰੀ Singh ਨਲੂਆ ਅਤੇ ਹੋਰ ਵੀ ਬਹੁਤ ਸਾਰੇ Sikh ਸਿਪਾਹੀ ਸਨ। ਇਸ ਹਮਲੇ ਦੌਰਾਨ ਸ਼ੇਰਗੜ੍ਹੀ ਨੂੰ ਫਤਿਹ ਕਰਨ ਲਈ ਤਿੰਨ ਸੌ ਪੰਜਾਹ Sikh ਸ਼ਹੀਦ ਹੋ ਗਏ, ਜਿਨ੍ਹਾਂ ਦਾ ਸੰਸਕਾਰ ਵੀ ਉੱਥੇ ਹੀ ਕਰ ਦਿੱਤਾ ਗਿਆ, ਜਿੱਥੇ ਹੁਣ ਗੁਰਦੁਆਰਾ ਸ਼ਹੀਦਗੰਜ ਬਣਿਆ ਹੋਇਆ ਹੈ। ਫਿਰ ਸ਼ਾਹ ਸ਼ੁਜਾ ਨੂੰ ਛੁਡਾ ਕੇ ਲਾਹੌਰ ਲੈ ਕੇ ਆਂਦਾ ਗਿਆ ਅਤੇ ਵਾਅਦੇ ਅਨੁਸਾਰ ਉਹਨਾਂ ਕੋਲੋਂ ਕੋਹਿਨੂਰ ਹੀਰੇ ਦੀ ਮੰਗ ਕੀਤੀ ਗਈ।
ਪਰ ਹੀਰਾ ਕੀਮਤੀ ਹੋਣ ਕਾਰਨ ਸ਼ਾਹ ਸ਼ੁਜਾ ਮੁੱਕਰ ਗਿਆ। ਫਿਰ Mahrajranjit Singh ਜੀ ਨੇ ਕਿਹਾ, ਤੁਸੀਂ ਹੁਣ ਮੇਰੇ ਰਾਜ ਵਿੱਚ ਹੋ, ਜੇਕਰ ਮੈਂ ਚਾਹਾਂ ਤੁਹਾਨੂੰ ਅਤੇ ਤੁਹਾਡੀ ਪਤਨੀ ਨੂੰ ਇੱਥੇ ਕੈਦ ਕਰ ਸਕਦਾ ਤੇ ਤੁਹਾਡੇ ਕੋਲੋਂ ਉਹ ਹੀਰਾ ਵੀ ਲੈ ਸਕਦਾ, ਪਰ ਸਾਡਾ Sikh ਧਰਮ ਇਹ ਕਰਨ ਦੀ ਆਗਿਆ ਨਹੀਂ ਦਿੰਦਾ। ਇਸ ਲਈ ਤੁਸੀਂ ਆਪਣੇ ਹੀਰੇ ਦਾ ਮੁੱਲ ਪਾਓ, ਮੈਂ ਤੁਹਾਡੇ ਤੋਂ ਇਹ ਹੀਰਾ ਖਰੀਦ ਲਵਾਂਗਾ। ਇਸ ਤਰ੍ਹਾਂ ਉਸ ਸਮੇਂ ਕੋਹਿਨੂਰ ਹੀਰੇ ਦਾ ਦੋ ਲੱਖ ਮੁੱਲ ਪਾਇਆ ਗਿਆ ਤੇ ਦੋ ਲੱਖ ਸੋਨੇ ਦੀਆਂ ਮੋਹਰਾਂ ਦੇ ਕੇ Mahrajranjit Singh ਨੇ ਇਸ ਹੀਰੇ ਨੂੰ ਆਪਣੇ ਰਾਜ ਵਿੱਚ ਸ਼ਾਮਲ ਕਰ ਲਿਆ। Mahrajranjit Singh ਇਸ ਹੀਰੇ ਨੂੰ ਆਪਣੇ ਡੋਲੇ ਉੱਪਰ ਬੰਨ੍ਹ ਕੇ ਰੱਖਦੇ ਸਨ। Maharaja Ranjit Singh ਦੀ ਮੌਤ ਤੋਂ ਬਾਅਦ ਇਹ ਹੀਰਾ ਮਹਾਰਾਜਾ ਦਲੀਪ Singh ਜੀ ਕੋਲ ਸੀ, ਜਿਨ੍ਹਾਂ ਤੋਂ ਇਹ ਹੀਰਾ ਅੰਗਰੇਜ਼ਾਂ ਨੇ ਲੈ ਲਿਆ, ਜੋ ਅੱਜ ਵੀ ਇੰਗਲੈਂਡ ਵਿੱਚ ਮੌਜੂਦ ਹੈ। ਇਹ ਹੀਰਾ ਅਠਾਰਾਂ ਸੌ ਉਣੰਜਾ ਵਿੱਚ ਅੰਗਰੇਜ਼ਾਂ ਕੋਲ ਗਿਆ। ਲਾਰਡ ਡਲਹੌਜੀ ਨਾਮ ਦਾ ਅੰਗਰੇਜ਼ ਇਸ ਹੀਰੇ ਨੂੰ ਅਤੇ Mahrajranjit Singh ਨੂੰ ਦੋਵਾਂ ਨੂੰ ਲੰਡਨ ਲੈ ਕੇ ਗਿਆ। ਲੰਡਨ ਵਿੱਚ ਲਿਜਾ ਕੇ ਮਹਾਰਾਜਾ ਦਾ ਧਰਮ ਪਰਿਵਰਤਿਤ ਕਰ ਦਿੱਤਾ ਗਿਆ ਅਤੇ ਕੋਹਿਨੂਰ ਹੀਰੇ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਗਿਆ ਅਤੇ ਉੱਥੇ ਮਹਾਰਾਜਾ ਦਲੀਪ Singh ਦੀ ਮਹੀਨੇਵਾਰ ਗ੍ਰਾਂਟ ਲਗਾ ਦਿੱਤੀ ਗਈ। ਸਾਲ ਅਠਾਰਾਂ ਸੌ ਇਕਵੰਜਾ ਵਿੱਚ ਲੰਡਨ ਵਿੱਚ ਦੀ ਗ੍ਰੇਟ ਐਗਜ਼ੀਬਿਸ਼ਨ ਹੋਇਆ, ਜਿੱਥੇ ਬ੍ਰਿਟੇਨ ਦੇ ਆਮ ਲੋਕਾਂ ਨੂੰ ਕੋਹਿਨੂਰ ਨੂੰ ਦੇਖਣ ਦਾ ਮੌਕਾ ਦਿੱਤਾ ਗਿਆ। ਪਰ ਕੋਹਿਨੂਰ ਨੂੰ ਦੇਖਣ ਵਾਲੀ ਜਨਤਾ ਦਾ ਰਿਐਕਸ਼ਨ ਬਹੁਤ ਅਨਐਕਸਪੈਕਟਡ ਸੀ। ਲੋਕਾਂ ਦਾ ਕਹਿਣਾ ਸੀ ਕਿ ਇਸ ਵਿੱਚ ਖਾਸ ਕੀ ਹੈ, ਇਸ ਛੋਟੇ ਜਿਹੇ ਪੱਥਰ ਪਿੱਛੇ ਦੁਨੀਆ ਪਾਗਲ ਕਿਉਂ ਹੈ? ਉਹਨਾਂ ਨੂੰ ਯਕੀਨ ਨਹੀਂ ਸੀ ਕਿ ਇਹ ਉਹੀ ਕੋਹਿਨੂਰ ਹੈ ਜਿਸ ਪਿੱਛੇ ਪੂਰੀ ਦੁਨੀਆ ਲੜਦੀ ਰਹੀ। ਇਹ ਸਿਰਫ ਇੱਕ ਕੱਚ ਦਾ ਟੁਕੜਾ ਲੱਗ ਰਿਹਾ ਸੀ। ਇਹ ਖਬਰ ਅਠਾਰਾਂ ਸੌ ਇਕਵੰਜਾ ਵਿੱਚ ਦੀ ਟਾਈਮਸ ਨਿਊਜ਼ਪੇਪਰ ਨੇ ਛਾਪੀ ਸੀ। ਜਨਤਾ ਦਾ ਇਹ ਰਿਐਕਸ਼ਨ ਦੇਖ ਕੇ ਕੁਈਨ ਦੇ ਪਤੀ ਪ੍ਰਿੰਸ ਆਲਬਰਟ ਨੇ ਇਸ ਨੂੰ ਫਿਰ ਤੋਂ ਪਾਲਿਸ਼ ਅਤੇ ਕਟਿੰਗ ਕਰਵਾਉਣ ਦੇ ਹੁਕਮ ਦਿੱਤੇ ਅਤੇ ਇਸ ਤਰ੍ਹਾਂ ਕੋਹਿਨੂਰ ਹੀਰੇ ਦੀ ਅਠਾਰਾਂ ਸੌ ਬਵੰਜਾ ਵਿੱਚ ਦੁਬਾਰਾ ਕਟਿੰਗ ਅਤੇ ਪਾਲਿਸ਼ ਕਰਵਾਈ ਗਈ ਤਾਂ ਜੋ ਹੀਰਾ ਹੋਰ ਜ਼ਿਆਦਾ ਚਮਕੇ। ਪਰ ਇਸ ਪ੍ਰੋਸੈਸ ਦੇ ਕਾਰਨ ਹੀਰੇ ਨੇ ਆਪਣਾ ਚਾਲੀ ਪਰਸੈਂਟ ਵਜ਼ਨ ਲਾਸ ਕਰ ਲਿਆ, ਮਤਲਬ ਇੱਕ ਸੌ ਛਿਆਸੀ ਕੈਰਟ ਦਾ ਇਹ ਹੀਰਾ ਹੁਣ ਸਿਰਫ ਇੱਕ ਸੌ ਪੰਜ ਪੁਆਇੰਟ ਛੇ ਕੈਰਟ ਦਾ ਰਹਿ ਗਿਆ। ਅੱਜ ਦੇ ਦਿਨ ਜੋ ਹੀਰੇ ਦਾ ਡਾਇਮੈਂਸ਼ਨ ਹੈ ਉਹ ਇਸ ਤਰ੍ਹਾਂ ਹੈ, ਤਿੰਨ ਪੁਆਇੰਟ ਛੇ ਬਾਈ ਤਿੰਨ ਪੁਆਇੰਟ ਦੋ ਬਾਈ ਇੱਕ ਪੁਆਇੰਟ ਤਿੰਨ ਸੈਂਟੀਮੀਟਰ, ਮਤਲਬ ਇਹ ਸਿਰਫ ਇੱਕ ਮੁਰਗੀ ਦੇ ਆਂਡੇ ਦੇ ਬਰਾਬਰ ਹੈ। ਕੁਝ ਲੋਕ ਕਹਿੰਦੇ ਆ ਕਿ ਇਹ ਹੀਰੇ ਦੇ ਛੇ ਟੁਕੜੇ ਕਰ ਦਿੱਤੇ ਗਏ, ਜੋ ਬਿਲਕੁਲ ਝੂਠ ਹੈ, ਕਿਉਂਕਿ ਕੁਈਨ ਦੀ ਮਾਂ ਦੇ ਫਿਊਨਰਲ ਸਮੇਂ ਦੋ ਹਜ਼ਾਰ ਦੋ ਦੇ ਸਮੇਂ ਇਹ ਹੀਰਾ ਕਰਾਊਨ ਦੇ ਉੱਪਰ ਦੇਖਿਆ ਗਿਆ ਸੀ। ਅੱਜ ਦੇ ਦਿਨ ਇਹ ਕਰਾਊਨ ਅਤੇ ਕੋਹਿਨੂਰ ਦੋਨੇ ਟਾਵਰ ਆਫ ਲੰਡਨ ਵਿੱਚ ਮੌਜੂਦ ਆ। ਇੱਥੇ ਇੱਕ ਜੂੜ ਹਾਊਸ ਹੈ, ਉੱਥੇ ਇਹਨਾਂ ਨੂੰ ਰੱਖਿਆ ਗਿਆ ਹੈ। ਦੇਖਿਆ ਜਾਵੇ ਤਾਂ ਪਿਛਲੇ ਸਾਰੇ ਇਤਿਹਾਸ ਵਿੱਚ ਬ੍ਰਿਟਿਸ਼ ਪਰਿਵਾਰ ਕੋਹਿਨੂਰ ਨੂੰ ਇੱਕ ਸੌ ਤਿਹੱਤਰ ਸਾਲਾਂ ਤੋਂ ਆਪਣੇ ਕੋਲ ਰੱਖ ਕੇ ਬੈਠਾ ਹੈ। ਬ੍ਰਿਟਿਸ਼ ਫੈਮਿਲੀ ਵਿੱਚ ਕੋਈ ਵੀ ਆਦਮੀ ਇਸ ਨੂੰ ਪਹਿਨ ਨਹੀਂ ਸਕਦਾ, ਸਿਰਫ ਮਹਾਰਾਣੀਆਂ ਜਾਂ ਰਾਜੇ ਦੀ ਪਤਨੀ ਹੀ ਇਸ ਹੀਰੇ ਨੂੰ ਪਹਿਨ ਸਕਦੀ ਹੈ, ਕਿਉਂਕਿ ਕੁਝ ਇਤਿਹਾਸਕਾਰਾਂ ਦਾ ਕਹਿਣਾ ਹੈ ਕਿ ਕੁਝ ਇਤਿਹਾਸਿਕ ਹਵਾਲਿਆਂ ਵਿੱਚ ਲਿਖਿਆ ਮਿਲਦਾ ਹੈ ਕਿ ਇਹ ਹੀਰਾ ਸਿਰਫ ਭਗਵਾਨ ਜਾਂ ਇਸਤਰੀ ਹੀ ਪਹਿਨ ਸਕਦੀ ਹੈ। ਹੁਣ ਪਤਾ ਨਹੀਂ ਇਹ ਕੋਈ ਅੰਧ ਵਿਸ਼ਵਾਸ ਹੈ ਜਾਂ ਸੱਚ, ਇਸ ਬਾਰੇ ਤੁਸੀਂ ਆਪਣੇ ਵਿਚਾਰ ਜ਼ਰੂਰ ਦਿਓ। ਉਮੀਦ ਹੈ ਤੁਹਾਨੂੰ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਵੇਗੀ। ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਅਤੇ ਆਪਣੇ ਕੀਮਤੀ ਸੁਝਾਅ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਧੰਨਵਾਦ।